ਪੰਜਾਬ 'ਚ ਸ਼ਰਮਸ਼ਾਰ ਕਰਨ ਵਾਲੀ ਘਟਨਾ ਆਈ ਸਾਹਮਣੇ। ਤੁਹਾਨੂੰ ਦੱਸ ਦਈਏ ਕਿ ਨਸ਼ੀਲਾ ਪਦਾਰਥ ਦੇ ਕੇ ਕੁੜੀ ਨਾਲ ਕੀਤਾ ਗਲਤ ਕੰਮ। ਕੀ ਕੁਝ ਕਹਿ ਰਹੇ ਨੇ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਇਹਦੇ ਵਿੱਚ ਆਪਣੇ ਇੰਸਪੈਕਟਰ ਜਮਾਲਪੁਰ ਇੰਸਪੈਕਟਰ ਵਰਿੰਦਰ ਕੌਰ, ਉਹਨਾਂ ਕੋਲ ਇਨਫੋਰਮੇਸ਼ਨ ਆਈ ਤੇ ਇਹਨਾਂ ਨੇ ਇਨਫੋਰਮੇਸ਼ਨ ਨੂੰ ਮੈਚੁਰ ਕਰਦੇ ਹੋਏ, ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਆ ਅਕਿਊਜ਼ ਦੇ ਖਿਲਾਫ ਕਾਰਵਾਈ ਕੀਤੀ। ਉਹਨਾਂ ਦੀ ਸਟੇਟਮੈਂਟ ਲਿਖ ਕੇ, ਜਦ ਕਿ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ, ਜਿਸ ਤਰ੍ਹਾਂ ਬੱਚੀ ਸਕੂਲ ਜਾ ਰਹੀ ਸੀ, ਸਕੂਲ ਜਾਂਦਿਆਂ ਨੂੰ ਰਸਤੇ 'ਚ ਉਹਨੇ ਆਪਣੀ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ ਤੇ ਉਹਨੂੰ ਕੁਛ ਕੋਲਡ ਡਰਿੰਕ ਵਗੈਰਾ ਪਿਆ ਕੇ ਤੇ ਉਹਦੇ ਨਾਲ ਕੋਈ ਕਰਮ ਮਾੜਾ ਕੰਮ ਕੀਤਾ, ਤੇ ਉਹਦੇ ਸੰਬੰਧੀ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਇਨਵੈਸਟੀਗੇਸ਼ਨ ਦੇ ਦਰਮਿਆਨ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਲੜਕਾ ਬੱਚੀ ਦੇ ਮੁਹੱਲੇ 'ਚ ਹੀ ਰਹਿੰਦਾ ਜੀ?
ਬੱਚੀ ਪਹਿਲਾਂ ਉਸ ਜਿਹੜਾ ਲੜਕਾ ਕਿ ਜਿਹੜਾ ਬੰਦਾ ਫੜਿਆ ਹੋਇਆ, ਉਹਦੇ ਗੁਆਂਢ 'ਚ ਕੁਛ ਦੇਰ ਪਹਿਲਾਂ ਉੱਥੇ ਹੀ ਕਿਰਾਏ ਤੇ ਰਹਿੰਦੇ ਸੀਗੇ ਤੇ ਉਹ ਕਿਰਾਏ ਤੇ ਰਹਿਣ ਕਰਕੇ ਉੱਥੋਂ ਕਿਸੇ ਮੁੜ ਕੇ ਦੁਬਾਰਾ ਕਿਤੇ ਹੋਰ ਕਿਰਾਏ ਤੇ ਚਲੇ ਗਏ ਤੇ ਉਹਨੇ ਰਸਤੇ ਦੇ ਵਿੱਚ ਉਹਨੂੰ ਜਾਮ ਸ਼ਾਮ ਹੋਣ ਕਰਕੇ ਉਹਨੇ ਆਪਣੀ ਗੱਡੀ 'ਚ ਬਿਠਾ ਲਿਆ।
ਸਰ, ਇਕੱਲਾ ਹੀ ਸੀ, ਉਹਦੇ ਨਾਲ ਹੋਰ ਵੀ ਕੋਈ ਸੀਗਾ ਜੀ?
ਨਹੀਂ, ਇਕੱਲਾ ਹੀ ਹੈ। ਅਜੇ ਤੱਕ ਤਾਂ ਇਨਵੈਸਟੀਗੇਸ਼ਨ ਇਕੱਲਾ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਰਿਵਾਰ ਜਿਹੜਾ ਹੈਗਾ ਪ੍ਰਵਾਸੀ ਹੈ ਕਿ ਪੰਜਾਬੀ ਹੈ?
ਨਹੀਂ, ਲੋਕਲ ਪੰਜਾਬੀ ਨੇ ਤੇ ਇੱਥੋਂ ਦੇ ਮੁੰਡੀਆਂ ਕਲਾਂ ਦੇ ਰਹਿਣ। ਇਹਦੇ ਵਿੱਚ ਆਪਣੇ ਇੰਸਪੈਕਟਰ ਜਮਾਲਪੁਰ ਇੰਸਪੈਕਟਰ ਵਰਿੰਦਰ ਕੌਰ, ਉਹਨਾਂ ਕੋਲ ਇਨਫੋਰਮੇਸ਼ਨ ਆਈ ਤੇ ਇਹਨਾਂ ਨੇ ਇਨਫੋਰਮੇਸ਼ਨ ਨੂੰ ਮੈਚੁਰ ਕਰਦੇ ਹੋਏ, ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਆ ਅਕਿਊਜ਼ ਦੇ ਖਿਲਾਫ ਕਾਰਵਾਈ ਕੀਤੀ। ਉਹਨਾਂ ਦੀ ਸਟੇਟਮੈਂਟ ਲਿਖ ਕੇ, ਜਦ ਕਿ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ, ਜਿਸ ਤਰ੍ਹਾਂ ਬੱਚੀ ਸਕੂਲ ਜਾ ਰਹੀ ਸੀ, ਸਕੂਲ ਜਾਂਦਿਆਂ ਨੂੰ ਰਸਤੇ 'ਚ ਉਹਨੇ ਆਪਣੀ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ ਤੇ ਉਹਨੂੰ ਕੁਛ ਕੋਲਡ ਡਰਿੰਕ ਵਗੈਰਾ ਪਿਆ ਕੇ ਤੇ ਉਹਦੇ ਨਾਲ ਕੋਈ ਕਰਮ ਮਾੜਾ ਕੰਮ ਕੀਤਾ, ਤੇ ਉਹਦੇ ਸੰਬੰਧੀ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਇਨਵੈਸਟੀਗੇਸ਼ਨ ਦੇ ਦਰਮਿਆਨ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਲੜਕਾ ਬੱਚੀ ਦੇ ਮੁਹੱਲੇ 'ਚ ਹੀ ਰਹਿੰਦਾ ਜੀ?
ਬੱਚੀ ਪਹਿਲਾਂ ਉਸ ਜਿਹੜਾ ਲੜਕਾ ਕਿ ਜਿਹੜਾ ਬੰਦਾ ਫੜਿਆ ਹੋਇਆ, ਉਹਦੇ ਗੁਆਂਢ 'ਚ ਕੁਛ ਦੇਰ ਪਹਿਲਾਂ ਉੱਥੇ ਹੀ ਕਿਰਾਏ ਤੇ ਰਹਿੰਦੇ ਸੀਗੇ ਤੇ ਉਹ ਕਿਰਾਏ ਤੇ ਰਹਿਣ ਕਰਕੇ ਉੱਥੋਂ ਕਿਸੇ ਮੁੜ ਕੇ ਦੁਬਾਰਾ ਕਿਤੇ ਹੋਰ ਕਿਰਾਏ ਤੇ ਚਲੇ ਗਏ ਤੇ ਉਹਨੇ ਰਸਤੇ ਦੇ ਵਿੱਚ ਉਹਨੂੰ ਜਾਮ ਸ਼ਾਮ ਹੋਣ ਕਰਕੇ ਉਹਨੇ ਆਪਣੀ ਗੱਡੀ 'ਚ ਬਿਠਾ ਲਿਆ।
ਸਰ, ਇਕੱਲਾ ਹੀ ਸੀ, ਉਹਦੇ ਨਾਲ ਹੋਰ ਵੀ ਕੋਈ ਸੀਗਾ ਜੀ?
ਨਹੀਂ, ਇਕੱਲਾ ਹੀ ਹੈ। ਅਜੇ ਤੱਕ ਤਾਂ ਇਨਵੈਸਟੀਗੇਸ਼ਨ ਇਕੱਲਾ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਰਿਵਾਰ ਜਿਹੜਾ ਹੈਗਾ ਪ੍ਰਵਾਸੀ ਹੈ ਕਿ ਪੰਜਾਬੀ ਹੈ?
ਨਹੀਂ, ਲੋਕਲ ਪੰਜਾਬੀ ਨੇ ਤੇ ਇੱਥੋਂ ਦੇ ਮੁੰਡੀਆਂ ਕਲਾਂ ਦੇ ਰਹਿਣ। ਇਹਦੇ ਵਿੱਚ ਆਪਣੇ ਇੰਸਪੈਕਟਰ ਜਮਾਲਪੁਰ ਇੰਸਪੈਕਟਰ ਵਰਿੰਦਰ ਕੌਰ, ਉਹਨਾਂ ਕੋਲ ਇਨਫੋਰਮੇਸ਼ਨ ਆਈ ਤੇ ਇਹਨਾਂ ਨੇ ਇਨਫੋਰਮੇਸ਼ਨ ਨੂੰ ਮੈਚੁਰ ਕਰਦੇ ਹੋਏ, ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਆ ਅਕਿਊਜ਼ ਦੇ ਖਿਲਾਫ ਕਾਰਵਾਈ ਕੀਤੀ। ਉਹਨਾਂ ਦੀ ਸਟੇਟਮੈਂਟ ਲਿਖ ਕੇ, ਜਦ ਕਿ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ, ਜਿਸ ਤਰ੍ਹਾਂ ਬੱਚੀ ਸਕੂਲ ਜਾ ਰਹੀ ਸੀ, ਸਕੂਲ ਜਾਂਦਿਆਂ ਨੂੰ ਰਸਤੇ 'ਚ ਉਹਨੇ ਆਪਣੀ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ ਤੇ ਉਹਨੂੰ ਕੁਛ ਕੋਲਡ ਡਰਿੰਕ ਵਗੈਰਾ ਪਿਆ ਕੇ ਤੇ ਉਹਦੇ ਨਾਲ ਕੋਈ ਕਰਮ ਮਾੜਾ ਕੰਮ ਕੀਤਾ, ਤੇ ਉਹਦੇ ਸੰਬੰਧੀ ਕੇਸ ਰਜਿਸਟਰ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਇਨਵੈਸਟੀਗੇਸ਼ਨ ਦੇ ਦਰਮਿਆਨ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਹੜਾ ਲੜਕਾ ਬੱਚੀ ਦੇ ਮੁਹੱਲੇ 'ਚ ਹੀ ਰਹਿੰਦਾ ਜੀ?
ਬੱਚੀ ਪਹਿਲਾਂ ਉਸ ਜਿਹੜਾ ਲੜਕਾ ਕਿ ਜਿਹੜਾ ਬੰਦਾ ਫੜਿਆ ਹੋਇਆ, ਉਹਦੇ ਗੁਆਂਢ 'ਚ ਕੁਛ ਦੇਰ ਪਹਿਲਾਂ ਉੱਥੇ ਹੀ ਕਿਰਾਏ 'ਤੇ ਰਹਿੰਦੇ ਸੀਗੇ ਤੇ ਉਹ ਕਿਰਾਏ 'ਤੇ ਰਹਿਣ ਕਰਕੇ ਉੱਥੋਂ ਕਿਸੇ ਮੁੜ ਕੇ ਦੁਬਾਰਾ ਕਿਤੇ ਹੋਰ ਕਿਰਾਏ 'ਤੇ ਚਲੇ ਗਏ ਤੇ ਉਹਨੇ ਰਸਤੇ ਦੇ ਵਿੱਚ ਉਹਨੂੰ ਜਾਮ ਸ਼ਾਮ ਹੋਣ ਕਰਕੇ ਉਹਨੇ ਆਪਣੀ ਗੱਡੀ 'ਚ ਬਿਠਾ ਲਿਆ।
ਤੇ ਸਰ
ਤੇ ਸਰ ਇਕੱਲਾ ਹੀ ਸੀ, ਉਹਦੇ ਨਾਲ ਹੋਰ ਵੀ ਕੋਈ ਸੀਗਾ ਜੀ?
ਨਹੀਂ, ਇਕੱਲਾ ਹੀ ਹੈ। ਅਜੇ ਤੱਕ ਤਾਂ ਇਨਵੈਸਟੀਗੇਸ਼ਨ ਇਕੱਲਾ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ।
ਸਰ ਪਰ ਪਰਿਵਾਰ ਜਿਹੜਾ ਹੈਗਾ ਪ੍ਰਵਾਸੀ ਹੈ ਕਿ ਪੰਜਾਬੀ ਹੈ?
ਨਹੀਂ, ਲੋਕਲ ਪੰਜਾਬੀ ਨੇ ਤੇ ਇੱਥੋਂ ਦੇ ਮੁੰਡੀਆਂ ਕਲਾਂ।